Chandigarh ਤਾਂ ਸਾਡੇ ਤੋਂ ਪਹਿਲਾਂ ਹੀ ਇਹਨਾਂ ਨੇ ਖੋਹ ਲਿਆ ਹੋਇਆ ਜੀ। ਪਹਿਲਾਂ ਤਾਂ ਜਿਹੜਾ at the time of formation of Punjab, it was robbed from Punjab and this it was shared as a capital with Haryana. ਉਸ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਕਿ ਜਿਹੜੀ ਹਰਿਆਣਾ ਨੂੰ ਵਿਧਾਨ ਸਭਾ ਦੇ ਵਾਸਤੇ ਜਗ੍ਹਾ ਦੇਣੀ ਕੇਂਦਰ ਸਰਕਾਰ ਵੱਲੋਂ, it shows ਕਿ ਉਹ ਡਿਸਕ੍ਰਿਮੀਨੇਟਰੀ ਆ। ਔਰ ਇੱਥੇ ਬਸ ਨਹੀਂ, ਸਾਡਾ ਜਿਹੜਾ 60-40 ਰੇਸ਼ੋ ਹੁੰਦਾ ਸੀ, Punjab always had an upper hand in the services in Chandigarh, that has been turned upside down. ਹੁਣ ਮੇਰਾ ਖਿਆਲ ਹੈ ਕਿ 70% ਹਰਿਆਣੇ ਦੇ ਅਫਸਰ ਨੇ ਤੇ 30% Punjab ਦੇ ਰਹਿ ਗਏ ਨੇ। ਸੋ Punjab Chandigarh ਦਾ, Chandigarh Punjab ਦਾ ਹੈ। It will continue because this city beautiful <coughs> was built by Pratap Singh Kairon, was built by Punjab like the Bhakra Dam, but we have been robbed of our rights. We have also been robbed of the rights of Bhakra Dam, likewise Chandigarh also. And ਅਗਰ ਤੁਸੀਂ ਕਹਿ ਰਹੇ ਕਿ ਐਡਵਾਈਜ਼ਰ ਦੀ ਪੋਸਟ, ਇਹਦੇ ਪਿੱਛੇ ਵੀ ਕੋਈ ਨਾ ਕੋਈ ਉਹਨਾਂ ਦੀ ਚਾਲ ਹੋਊਗੀ to give more powers to the governor, who is an agent or a hand-picked man of the BJP central government.
So one more question.
<coughs> Sorry.
So the center has given a green flag for the memorial of Pranab Mukherjee. How does Congress sees that move?
Pardon?
Sir, the BJP government has given a green flag for the memorial of early.
See, we have no issues if the government is giving due respect to people who have served this country in high positions, whether it is Pranab Mukherjee. But then why have they not allotted the same space or a memorial for Dr. Manmohan Singh ji? He is a world-renowned economist and who took India much forward than what we are seeing in today's regime, the kind of growth that happened for India during the tenure of Dr. Manmohan Singh. He should also be given a decent, appropriate place for a memorial.
ਅੱਛਾ ਖਹਿਰਾ ਸਾਹਿਬ, ਤੁਸੀਂ ਸੀਰੀਅਸਨੈਸ ਦੀ ਗੱਲ ਕੀਤੀ ਕਿ ਸੈਸ਼ਨ ਨਹੀਂ ਹੋਇਆ। ਪਿਛਲੇ ਪੂਰੇ ਸਾਲ ਦੇ ਵਿੱਚ ਸਿਰਫ ਪੰਜ ਕੈਬਨਿਟ ਮੀਟਿੰਗ ਹੁੰਦੀਆਂ ਨੇ। ਪਾਲਿਸੀ ਮੈਟਰ ਦੇ ਉੱਤੇ ਕੈਬਨਿਟ ਹੋਣੀਆਂ ਬੇਹੱਦ ਜ਼ਿਆਦਾ ਜ਼ਰੂਰੀ ਹੈ। ਇਸ ਸਾਲ ਨਵਾਂ ਸਾਲ ਹੋ ਗਿਆ, ਹਫਤਾ ਪੂਰਾ ਲੰਘ ਗਿਆ, ਹਾਲੇ ਤੱਕ ਮੁੱਖ ਮੰਤਰੀ ਸੈਕਟਰੀਏਟ ਨਹੀਂ ਗਏ।
ਦੇਖੋ, ਗੱਲ ਉੱਥੇ ਆ ਗਈ ਨਾ, ਗੱਲ ਉੱਥੇ ਆ ਗਈ ਨਾ। ਦੇਖੋ, ਇੱਕ ਬੇਸਿਕ ਇਹਨਾਂ ਨੇ ਨਾਰਾ ਲਾਇਆ ਸੀ Punjab 'ਚ ਕਿ ਅਸੀਂ ਬਦਲਾਅ ਲੈ ਕੇ ਆਉਣਾ। ਬਦਲਾਅ ਹੁੰਦਾ ਚੇਂਜ ਫॉर the better, ਅਸੀਂ ਚੰਗੇ ਵਾਸਤੇ Punjab ਨੂੰ ਲੈ ਕੇ ਆਵਾਂਗੇ। ਲੇਕਿਨ ਇਹਨਾਂ ਦਾ ਸਾਰਾ ਬਦਲਾਅ ਉਹ ਨਿਘਾਰ ਵੱਲ ਨੂੰ ਆ। ਤੁਸੀਂ ਕੈਬਨਿਟ ਮੀਟਿੰਗਸ ਦੀ ਗੱਲ ਕੀਤੀ ਆ। ਜਿਹੜਾ ਭਗਵੰਤ ਮਾਨ ਕਹਿੰਦਾ ਸੀ Punjab ਦੀ ਸਰਕਾਰ ਪਿੰਡਾਂ ਦੀਆਂ ਸੱਥਾਂ 'ਚੋਂ ਚੱਲੇਗੀ, ਪਿੰਡਾਂ ਦੀਆਂ ਪੰਚਾਇਤਾਂ 'ਚ ਬੈਠ ਕੇ ਦਰਖਤਾਂ ਦੇ ਥੱਲੇ Punjab ਦੀ ਕੈਬਨਿਟ ਫੈਸਲਾ ਕਰਿਆ ਕਰੇ, ਲੱਭਾ ਹੀ ਨਹੀਂ ਮੁੜ ਕੇ। ਔਰ ਇੰਨੀ ਕੈਬਨਿਟ ਮੀਟਿੰਗਸ ਦਾ ਘੱਟ ਹੋਣਾ, it also shows they have no agenda at all, they have no money at all. ਪਿੰਡਾਂ ਦੀਆਂ ਸਾਰੀਆਂ ਪੇਂਡੂ ਸੜਕਾਂ ਟੁੱਟੀਆਂ ਪਈਆਂ ਨੇ, link roads, they have no money at all for that. ਸਕੂਲਾਂ ਦੀ ਹਾਲਤ ਮਾੜੀ ਆ, ਹਸਪੀਟਲਸ ਦੀ ਹਾਲਤ ਮਾੜੀ ਆ। ਇਸ ਕਰਕੇ ਇਹਨਾਂ ਦੇ ਜੋ ਇਹਨਾਂ ਨੇ ਕਿਹਾ ਉਹਦੇ ਉਲਟ ਕੰਮ ਕੀਤਾ ਵਾ ਔਰ ਪੈਸੇ ਕਮਾਉਣ ਤੇ ਲੱਗੇ ਹੋਏ ਨੇ। ਮੈਂ ਪਹਿਲਾਂ ਕਿਹਾ ਕਟਾਰੂ ਚੱਕ, ਇੰਨੇ ਸੰਗੀਨ ਇਲਜ਼ਾਮ ਕਾਂਗਰਸ ਦੇ ਦੂਜੇ ਐਕਟਿਵਿਸਟਾਂ ਨੂੰ ਫੜਦੇ ਨੇ ਸਾਰਿਆਂ ਨੂੰ। What about Kataru ਚੱਕ? ਉਹਦੀ ਅੱਜ ਵੀ ਵੀਡੀਓ ਸਾਹਮਣੇ ਪਈ ਪਬਲਿਕ ਡੋਮੇਨ ਦੇ ਵਿੱਚ।
ਉਹਦੇ ਤੇ ਕੋਈ ਐਕਸ਼ਨ ਨਹੀਂ, ਕਿਉਂਕਿ ਮਨੀ ਬੈਗਸ ਨੇ ਇਹ ਸਾਰੇ। ਇਹ ਦਿੱਲੀ ਦੇ ਉਹਨਾਂ ਨੂੰ ਪੈਸੇ ਦੇਣ ਵਾਲੀਆਂ ਪਾਰਟੀਆਂ ਨੇ। ਜਿੰਨੇ ਆ ਮਿਨਿਸਟਰਸ ਬਣਾਏ ਨੇ ਭਗਵੰਤ ਮਾਨ ਨੂੰ, ਬਾਅਦ 'ਚ ਪਤਾ ਲੱਗਦਾ ਮਿਨਿਸਟਰ ਉੱਤੋਂ ਬਣ ਜਾਂਦੇ ਨੇ। ਜਿੰਨੇ ਵੀ ਚੁਣਦੇ ਨੇ, ਉਹ ਦੇਖਦੇ ਨੇ ਕਿ ਮਾਈਨਿੰਗ ਚੋਂ ਸਾਨੂੰ ਕਿਹੜਾ ਕਮਾ ਕੇ ਦਊਗਾ, ਸਾਨੂੰ ਸ਼ਰਾਬ ਦੇ ਠੇਕਿਆਂ ਚੋਂ ਕਿਹੜਾ ਕਮਾ ਕੇ ਦਊਗਾ, ਸਾਨੂੰ ਪੰਚਾਇਤਾਂ ਦੀਆਂ ਜ਼ਮੀਨਾਂ ਚੋਂ ਕਿਹੜਾ ਠੇਕਾ ਆ। ਅੱਛਾ, ਪੰਚਾਇਤ ਦੀਆਂ ਜ਼ਮੀਨਾਂ ਦਾ ਕਿੱਥੇ ਗਿਆ ਜੀ ਵੇਰਵਾ ਪੁੱਛੋ। ਜਿਹੜੀ ਡਰਾਈਵ ਸ਼ੁਰੂ ਕੀਤੀ ਸੀ, ਪੰਚਾਇਤ ਦੀਆਂ ਜ਼ਮੀਨਾਂ ਠੁੱਸ ਹੋ ਗਈ ਕੰਪਲੀਟਲੀ। ਕਿੰਨੀਆਂ ਹੋਰ ਗੱਲਾਂ ਇਹਨਾਂ ਦੀਆਂ ਠੁੱਸ ਹੋ ਗਈਆਂ, ਮੁੜ ਕੇ ਇਹਨਾਂ ਨੇ ਜ਼ਿਕਰ ਹੀ ਨਹੀਂ ਕੀਤਾ, ਮੁੜ ਕੇ ਉਸ ਗੱਲ ਦਾ ਨਾਮ ਹੀ ਨਹੀਂ ਲਿਆ ਜਿਹੜਾ ਕਹਿੰਦੇ ਸੀ ਅਸੀਂ ਬਹੁਤ ਵੱਡੀ ਬਦਲਾਅ ਲੈ ਕੇ ਆ ਰਹੇ ਹਾਂ ਜੀ, ਇਹ ਕੀਤਾ, ਉਹ ਕੀਤਾ। ਔਰ ਜਿਹੜਾ ਪੈਸੇ ਬਚਾਉਣ ਦੀ ਗੱਲ ਕਰਦੇ ਸੀਗੇ, ਜਿੰਨਾ ਪੈਸਾ ਇਹਨਾਂ ਨੇ ਖੱਜਲ ਖੁਆਰ ਕੀਤਾ ਆ ਦੇਸ਼ ਭਰ ਵਿੱਚ ਐਡਸ ਦੇ ਕੇ, ਦੇਸ਼ ਭਰ ਵਿੱਚ ਸਾਡਾ ਜਹਾਜ਼ ਤੇ ਹੈਲੀਕਾਪਟਰ ਘੁਮਾ ਕੇ, ਇੰਨਾ ਤਾਂ ਕਦੀ ਕਿਸੇ ਪਿਛਲੇ ਸਰਕਾਰ ਨੇ ਕੀਤਾ ਨਹੀਂ ਸੀਗਾ। ਸੋ ਮੇਰੇ ਹਿਸਾਬ ਦੇ ਨਾਲ Aam Aadmi Party has completely failed on all fronts ਔਰ ਇਹ ਹੁਣ ਸਿਰਫ ਗੱਲਾਂ ਬਾਤਾਂ ਨਾਲ ਤੇ ਇਸ਼ਤਿਹਾਰਾਂ ਨਾਲ ਤੇ ਬੋਰਡਾਂ ਨਾਲ। Punjab ਦੇ ਵਿੱਚ ਇੱਕ ਦਿਨ ਮੈਂ ਲੰਘ ਰਿਹਾ ਸੀ, ਉੱਥੇ ਬੋਰਡ ਲੱਗਿਆ ਸੀਗਾ 75,000 ਕਰੋੜ ਰੁਪਏ ਦਾ ਨਿਵੇਸ਼। ਕਿੱਥੇ ਹੈ? ਮੈਂ ਤੁਹਾਨੂੰ ਸਾਰਿਆਂ ਨੂੰ ਪੁੱਛਣਾ ਚਾਹੁੰਦਾ, ਕਿਤੇ ਨਿਵੇਸ਼ ਦੇਖਿਆ Punjab ਦੇ ਵਿੱਚ? ਸਾਡੇ ਇੰਡਸਟਰੀਲਿਸਟ ਆ ਮਾਲਵੇ ਦੇ, ਥੋੜੇ ਦਿਨ ਪਹਿਲਾਂ ਮਲੇਰਕੋਟਲੇ ਦੀ ਕੰਪਲੀਟ ਐਗਰੀਕਲਚਰ ਇੰਡਸਟਰੀ ਨੇ ਇੱਕ ਮੀਟਿੰਗ ਕੀਤੀ। ਉਹਨਾਂ ਨੇ ਵਾਰਨ ਕੀਤਾ ਸਰਕਾਰ ਨੂੰ ਕਿ ਜੇ ਸਾਨੂੰ ਤੁਸੀਂ ਚੰਗਾ ਵਾਤਾਵਰਨ ਪੈਦਾ ਕਰਕੇ ਨਹੀਂ ਦੋਗੇ, ਅਸੀਂ ਆਪਣੀਆਂ ਜਿਹੜੀਆਂ ਐਕਸਪੈਂਸ਼ਨ ਯੂਨਿਟਸ ਆ ਨਵੀਆਂ, ਉਹ ਸਾਰੀਆਂ ਅਸੀਂ Punjab ਤੋਂ ਬਾਹਰ ਲੈ ਜਾਵਾਂਗੇ। ਇਹ ਕਹੀ ਜਾਂਦੇ 75,000 ਕਰੋੜ ਰੁਪਏ ਦਾ ਨਿਵੇਸ਼ ਹੋ ਗਿਆ। ਸਾਡੇ ਇੰਡਸਟਰੀਲਿਸਟ ਜਾ ਕੇ ਜਿਹੜੇ ਯੂਪੀ ਦੇ ਚੀਫ ਮਿਨਿਸਟਰ ਆ ਮਿਸਟਰ ਯੋਗੀ, ਉਹਦੇ ਨਾਲ ਮੀਟਿੰਗਾਂ ਕਰਕੇ ਵੱਡੇ ਵੱਡੇ ਜਿਹੜੇ ਲੁਧਿਆਣੇ ਦੇ ਓਸਵਾਲ ਟਾਈਪਸ ਵੱਡੇ, ਉਹ ਸਾਰੇ ਉੱਥੇ ਜਾ ਕੇ ਕਹਿੰਦੇ ਸਾਨੂੰ ਪ੍ਰੋਜੈਕਟਸ ਵਾਸਤੇ ਜਗ੍ਹਾ ਦਿਓ। ਇਹ ਕਹੀ ਜਾਂਦੇ ਨੇ ਕਿ 75,000 ਕਰੋੜ ਰੁਪਏ ਦਾ ਨਿਵੇਸ਼ ਆ ਗਿਆ ਵਾ। ਸੋ ਕਾਗਜ਼ਾਂ 'ਚ ਸਭ ਕੁਝ ਹੋ ਰਿਹਾ ਵਾ, ਲਫ਼ਜ਼ਾਂ ਵਿੱਚ ਹੋ ਰਿਹਾ, ਜਿਵੇਂ ਕਿ ਕਿਸਾਨਾਂ ਦੀ ਲਫ਼ਜ਼ਾਂ ਦੇ ਵਿੱਚ ਹਮਾਇਤ ਹੋ ਰਹੀ ਆ, ਪਰ ਜ਼ਮੀਨ ਤੇ ਗਰਾਊਂਡ ਤੇ ਜਿਹੜੀ ਅਸਲ ਰਿਐਲਿਟੀ ਤੇ ਹਕੀਕਤ ਹੈ, ਉਹ ਬਿਲਕੁਲ Punjab ਜਿਹੜਾ ਵਾ ਉਹ ਇਸ ਵਕਤ ਬੜੇ ਨਾਜ਼ੁਕ ਹਾਲਾਤਾਂ 'ਚੋਂ, ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ ਇੰਨਾ ਲਾਅ ਐਂਡ ਆਰਡਰ ਖਰਾਬ ਹੈ, ਇੰਨੀਆਂ ਚੋਰੀਆਂ, ਲੁੱਟਾਂ, waylaying, criminal activities। ਔਰ ਮੈਂ ਭੁੱਲ ਚੱਲਿਆ ਸੀਗਾ, ਜਿਹੜਾ ਇੱਕ ਡੀਐਸਪੀ ਸਸਪੈਂਡ ਕੀਤਾ on this issue of Lawrence Bishnoi interview. Terminate, okay, dismissal, same thing, 311 dismissal ਹੀ ਹੁੰਦੀ ਹੈ। ਤਾਂ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਸਰਕਾਰ ਨੂੰ ਤੁਹਾਡੇ ਮਾਧਿਅਮ ਨਾਲ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਇੱਕ ਡੀਐਸਪੀ ਗੁਰਸ਼ੇਰ ਸਿੰਘ ਨੇ ਕਰਾਤੀ ਸੀਗੀ। ਕਿਸੇ ਡੀਐਸਪੀ ਵਿੱਚ ਦਮ ਹੈ ਕਿ ਕੱਲਾ ਉਹ ਇੱਕ ਆਦਮੀ, ਇੱਕ ਗੈਂਗਸਟਰ ਜਿਹੜਾ ਸਿੱਧੂ ਮੂਸੇਵਾਲੇ ਦੇ ਕਤਲ ਦਾ ਜ਼ਿੰਮੇਵਾਰ ਹੋਵੇ ਤੇ ਉਹਦੇ ਚੋਂ ਕੱਲਾ ਦੇ ਦੇ? ਇਹ ਸਿਰਫ ਇਹਨਾਂ ਨੇ ਉੱਪਰਲੇ ਅਫਸਰ ਬਚਾਏ ਨੇ। ਇਹ ਜਿਹੜੀ ਹਦਾਇਤ ਹੋਈ ਸੀ, I'm very sure it has come from the top. ਜਿਵੇਂ ਕਿ ਸਿੱਧੂ ਮੂਸੇਵਾਲੇ ਦੇ ਜਦੋਂ ਕਤਲ ਹੁੰਦਾ ਵਾ, ਉਹਦੀਆਂ ਸਿਕਿਉਰਿਟੀ ਡਿਟੇਲਸ ਕਿਹਨੇ ਲੀਕ ਕੀਤੀਆਂ ਸੀ? ਸਿੱਧੂ ਮੂਸੇਵਾਲਾ ਦੇ ਮਰਨ ਦਾ ਕਾਰਨ ਕੀ ਹੈ? ਅੱਜ Punjab ਸਰਕਾਰ ਵੀਆਈਪੀ ਸਿਕਿਉਰਿਟੀ ਦੇ ਨਾਮ ਤੇ ਸਿਕਿਉਰਿਟੀ ਘਟਾਉਂਦੀ ਆ, ਅਗਲੇ ਦਿਨ ਸਵੇਰੇ ਆ ਬਲਤੇਜ ਪੰਨੂ, ਆਮ ਆਦਮੀ ਪਾਰਟੀ, ਸ਼ਾਇਦ ਭਗਵੰਤ ਮਾਨ ਨੇ ਵੀ ਆਪਣੇ ਪੇਜ ਤੇ ਸਾਰੇ ਡਿਟੇਲ ਸ਼ੇਅਰ ਕਰਦੇ ਕਿ ਅਸੀਂ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਸਲੈਸ਼ ਕਰ ਦਿੱਤੀ, ਘਟਾ ਦਿੱਤੀ, ਤੇ ਅਗਲੇ ਦਿਨ ਬੰਦਾ ਮਾਰਿਆ ਜਾਂਦਾ ਵਾ, ਉੱਥੇ ਤਾਂ ਕੋਈ ਐਕਸ਼ਨ ਨਹੀਂਗਾ।
ਇੱਥੇ ਕਿਉਂਕਿ ਹਾਈ ਕੋਰਟ ਨੇ ਦੁਬਾਰਾ ਦੁਬਾਰਾ ਇਹਨਾਂ ਤੇ ਪ੍ਰੈਸ਼ਰਾਈਜ਼ ਕੀਤਾ ਕਿ ਸਾਨੂੰ ਤੁਸੀਂ ਦੱਸੋ ਕਿ ਇਹ ਇੰਟਰਵਿਊ ਕਿਹਨੇ ਕੰਡਕਟ ਕੀਤੀ ਆ। ਮੈਂ ਮੰਗਣਾ ਚਾਹੁੰਦਾ ਹਾਈ ਕੋਰਟ ਨੂੰ, ਮੈਂ ਕਹੂੰਗਾ ਕਿ ਇਹਦੀ ਪੂਰੀ ਜੜ ਤੱਕ ਜਾਣ ਤਾਂ ਤੁਹਾਨੂੰ ਪਤਾ ਲੱਗੂਗਾ ਇਹ ਇੰਟਰਵਿਊ Punjab ਸਰਕਾਰ ਦੀ ਮਰਜ਼ੀ ਦੇ ਨਾਲ ਹੋਈ ਆ। It's not only police officers right at the top, it must have happened, taken place because of political orders. ਕਿਸੇ ਡੀਐਸਪੀ ਚ, ਕਿਸੇ ਐਸਐਚਓ ਚ ਇਹ ਜਾਨ ਨਹੀਂ ਗੀ ਕਿ ਆਪਣੇ ਸਰਕਾਰ ਸਿਆਸੀ ਜਿਹੜੇ ਉਹਨਾਂ ਦੇ ਮਾਸਟਰਸ ਨੇ, ਉਹਨਾਂ ਦੇ ਜਿਹੜੇ ਸਿਆਸੀ ਬੌਸ ਨੇ, ਉਹਨਾਂ ਤੋਂ ਬਗੈਰ ਪੁੱਛੇ ਤਾਂ ਇੱਥੇ ਕੋਈ 751 ਨਹੀਂ ਕਰਦਾ Punjab ਦੇ ਵਿੱਚ। ਤੇ ਗੁਰਸ਼ੇਰ ਕੱਲੇ ਦੀ ਬਲੀ ਦੇ ਬੱਕਰਾ ਬਣਾਤਾ। If he has done something wrong, he should be punished, ਲੇਕਿਨ what about other people who are involved in this getting this interview conducted from CIS staff Kharar?
ਇਹਦੇ 'ਚ ਡੀਜੀਪੀ ਨੇ ਜਵਾਬ ਦਿੱਤਾ ਹਾਈ ਕੋਰਟ 'ਚ ਕਿ ਐਸਐਸਪੀ ਨੂੰ ਜਦੋਂ ਪੁੱਛਿਆ ਗਿਆ ਕਿ ਉਹਨਾਂ ਨੂੰ ਕਿਉਂ ਨਾ ਕਾਰਵਾਈ ਕੀਤੀ ਜਾਵੇ, ਤੇ ਡੀਜੀਪੀ ਕਹਿੰਦੇ ਜਿਹੜੀ ਸਿੱਟ ਨੇ ਜਾਂਚ ਕੀਤੀ ਹੈ, ਉਹਦੇ 'ਚ ਭੂਮਿਕਾ ਹੀ ਨਜ਼ਰ ਨਹੀਂ ਆਈ ਕਿਸੇ ਹੋਰ ਅਧਿਕਾਰੀ ਦੀ, ਇਸ ਕਰਕੇ ਇਕੱਲਾ ਗੁਰਸ਼ੇਰ ਸਿੰਘ ਸੰਧੂ ਪੁਲਿਸ ਦੀ ਵਰਦੀ ਨੂੰ ਦਾਗ ਲਾਉਣ ਵਾਲਾ।
ਉਹੀ ਮੈਂ ਤੁਹਾਨੂੰ ਕਿਹਾ ਨਾ ਕਿ ਇਹ ਐਸਆਈਟੀ ਬੋਗਸ ਇਨਕੁਆਇਰੀ ਹੈ ਜੀ। ਇਹਦੇ 'ਚ ਜਦ ਤੱਕ ਕੋਈ ਇੰਪਾਰਸ਼ਲ, ਕੋਈ fair inquiry conducted, like the High Court is pursuing this case, I'm quite sure they will go to the absolute root of the cause. ਲੇਕਿਨ ਪੁਲਿਸ ਦੀ ਕਿਸੇ ਸਟੇਟਮੈਂਟ ਦੇ ਉੱਤੇ ਭਰੋਸਾ ਨਹੀਂ ਕੀਤਾ ਜਾਂਦਾ। ਭਗਵੰਤ ਮਾਨ ਆਪ ਹੀ ਕਹਿੰਦਾ ਹੁੰਦਾ ਸੀ ਆਪੋਜੀਸ਼ਨ ਕਿ ਇਹ ਸਿੱਟਾਂ ਸੁੱਟਾਂ ਤਾਂ ਐਵੇਂ ਹੁੰਦੀਆਂ ਨੇ, ਤੇ ਹੁਣ ਉਹਨਾਂ ਸਿੱਟਾਂ ਦੇ ਉੱਤੇ ਭਰੋਸਾ ਕਰਕੇ ਸਾਨੂੰ ਕਹਿ ਰਿਹਾ ਵਾ ਕਿ ਇਕੱਲੇ ਇੱਕ ਡੀਐਸਪੀ ਦਾ, ਮੈਂ ਨਹੀਂ ਮੰਨਣ ਨੂੰ ਤਿਆਰ ਕਿ ਇਕੱਲੇ ਇੱਕ ਡੀਐਸਪੀ ਦਾ ਇਸ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਵਿੱਚ ਇਕੱਲੇ ਦਾ ਕਸੂਰ ਹੋਊਗਾ। There are more people involved and they should all be punished.
Khaira ਸਾਹਿਬ, ਤੁਸੀਂ ਗੱਲਾਂ ਜੋ ਵੀ ਚੁੱਕੀਆਂ, ਮੁੱਦੇ ਚੁੱਕੇ, ਠੀਕ ਹੈ। ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਵਿਰੋਧੀ ਧਿਰ ਵੀ ਸਰਕਾਰ ਦੇ ਮੁੱਦਿਆਂ ਨੂੰ ਸੜਕਾਂ ਤੇ ਚੁੱਕਣ ਦੇ ਵਿੱਚ ਜਾਂ ਲੋਕਾਂ ਦੇ ਵਿੱਚ ਚੁੱਕਣ 'ਚ ਨਾਕਾਮ ਰਹਿ ਰਹੇ?
ਦੇਖੋ, ਵਿਰੋਧੀ ਧਿਰ ਜਿੰਨੇ ਉਹਨਾਂ ਦੀ ਕਪੈਸਿਟੀ ਹੈਗੀ ਆ, ਉਹ ਕਰ ਰਹੇ ਨੇ। ਵਾਤਾਵਰਨ ਦੇਖੋ ਨਾ ਤੁਸੀਂ ਕਿੰਨਾ, ਕਾਂਗਰਸ ਨੇ ਪਿਛਲੇ 24 ਦੇ ਵਿੱਚ ਪੂਰਾ ਸਟੇਟ ਵਾਈਡ ਧਰਨਿਆਂ ਦਾ ਇੱਕ ਪ੍ਰੋਗਰਾਮ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਪੀਸਫੁਲ ਪ੍ਰੋਟੈਸਟ ਦੀ ਸੁਣਵਾਈ ਕਿੱਥੇ ਹੈ, ਦੱਸੋ ਮੈਨੂੰ, ਸਮਝਾਓ। ਫਿਰ ਲੋਕੀ ਸ਼ਿਕਾਇਤ ਕਰਨ ਲੱਗਦੇ ਕਿ ਸੜਕਾਂ ਰੋਕਦੇ ਹੋ, Punjab ਬੰਦ ਕਰਦੇ ਹੋ। ਹੋਰ ਆਪੋਜੀਸ਼ਨ ਦੇ ਕੋਲ ਰਾਹ ਕੀ ਹੈਗਾ? ਤੇ ਦੂਸਰਾ, ਆਪੋਜੀਸ਼ਨ ਨੂੰ ਟੈਰਰਾਈਜ਼ ਕੀਤਾ ਗਿਆ ਵਾ। Let me tell you, ਜਦੋਂ ਉਹ ਖੈਰੇ ਤੇ ਪਰਚਾ ਦਰਜ ਕਰਕੇ, ਆਸ਼ੂ ਤੇ ਪਰਚਾ ਦਰਜ ਕਰਕੇ, ਮਾਲੀ ਤੇ ਪਰਚਾ ਦਰਜ ਕਰਕੇ ਜੇਲ੍ਹਾਂ ਵਿੱਚ ਸੁੱਟਦੇ ਲੋਕਾਂ ਨੂੰ, it's a message for the entire, not only opposition but also netizens ਜਿਹੜੇ ਸੋਸ਼ਲ ਮੀਡੀਆ ਤੇ ਬੈਠੇ ਨੇ। ਨੈਟੀਜ਼ਨਸ ਵਾਸਤੇ ਵੀ ਹੈਗਾ ਕਿ ਖਬਰਦਾਰ ਜੇ ਤੁਸੀਂ ਸਾਡਾ ਵਿਰੋਧ ਕੀਤਾ ਤਾਂ ਚੱਕ ਕੇ ਪਰਚਾ ਦਰਜ ਕਰਕੇ ਅੰਦਰ ਦਿਆਂਗੇ। ਸੋ ਮੈਂ ਸਮਝਦਾ ਕਿ ਕੋਈ ਡਰ ਹੋਣਾ ਮਾੜੀ ਗੱਲ ਨਹੀਂ ਗੀ। ਹਰ ਇੱਕ ਆਦਮੀ ਦਾ ਪਰਿਵਾਰ ਹੈ, ਉਹਦੇ ਬੱਚੇ ਨੇ, ਉਹਨਾਂ ਦੇ ਘਰਾਂ 'ਚ ਕੰਧਾਂ ਟੱਪ ਕੇ ਰਾਤ ਨੂੰ 3 ਵਜੇ ਬੰਦੇ ਨੂੰ ਚੱਕ ਕੇ ਲੈ ਜਾਣਗੇ, ਕੌਣ ਪੁੱਛਣ ਵਾਲਾ ਇੱਥੇ? ਸੋ ਇਸ ਕਰਕੇ ਇਹਦਾ ਓਨਸ ਵੀ Punjab ਸਰਕਾਰ ਤੇ ਲਾਈ ਕਰਦਾ।
ਖਹਿਰਾ ਸਾਹਿਬ, ਦਿੱਲੀ ਦੇ ਇਲੈਕਸ਼ਨ ਐਲਾਨੇ ਗਏ ਨੇ। Punjab ਸਰਕਾਰ, ਆਮ ਆਦਮੀ ਪਾਰਟੀ ਦੇ ਐਮਐਲਏ, ਮੰਤਰੀ, ਮੁੱਖ ਮੰਤਰੀ, ਚੇਅਰਮੈਨ ਸਭ ਦੀਆਂ ਡਿਊਟੀਆਂ ਦਿੱਲੀ ਲੱਗ ਚੁੱਕੀਆਂ ਨੇ। ਦਿੱਲੀ ਦੇ ਵਿੱਚ ਜਿਹੜਾ ਇੰਤਜ਼ਾਮ ਕਰਨਾ, ਐਮਐਲਏ ਨੂੰ ਵੀ ਖੁਦ ਕਹਿ ਦਿੱਤਾ ਗਿਆ ਤੁਸੀਂ ਖਰਚੇ ਦਾ ਪ੍ਰਬੰਧ ਆਪ ਕਰਨਾ ਜੇ ਚੇਅਰਮੈਨ ਜਾਂ ਮੰਤਰੀ।
ਦੇਖੋ, ਆਮ ਆਦਮੀ ਪਾਰਟੀ Punjab ਦਾ ਨਾ ਮੈਂ ਐਮਐਲਏਜ਼ ਦਾ ਨਾਮ ਰੱਖਿਆ ਹੋਇਆ ਬੰਦੂਆ ਮਜ਼ਦੂਰ। ਉਹਨਾਂ ਚੋਂ ਇੱਕ ਬੰਦਾ ਚੰਗਾ ਵਾ, ਕੁੰਵਰ ਵਿਜੇ ਪ੍ਰਤਾਪ ਸਿੰਘ। He speaks about drugs. ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਲੜਾਈ ਲੜ ਰਿਹਾ। 91 ਬੰਦੂਆ ਮਜ਼ਦੂਰਾਂ ਦੀ ਪਾਰਟੀ, ਇਹਨਾਂ ਨੂੰ ਜਿੱਥੇ ਮਰਜ਼ੀ ਲੈ ਜਾਓ ਤੁਸੀਂ, ਇਹਨਾਂ ਨੂੰ ਭਾਵੇਂ ਤੁਸੀਂ ਕਲਕੱਤੇ ਬੁਲਾ ਲਓ, ਸਾਈਕਲ ਤੇ ਬੁਲਾ ਲਓ, ਸਾਈਕਲ ਤੇ ਜਾਣ ਨੂੰ ਤਿਆਰ ਨੇ। ਇਹ ਦਿੱਲੀ ਜਿਹੜੇ ਨੇ, ਦਿੱਲੀ ਦੇ ਗੁਲਾਮ ਨੇ ਬੰਦੇ। ਇਹਨਾਂ 'ਚ ਕਿਸੇ 'ਚ ਹਿੰਮਤ ਨਹੀਂ ਕਿ ਪੀਲੀਭੀਤ 'ਚ ਸਾਡੇ ਸਿੱਖ ਮਾਰੇ ਗਏ ਨੇ, ਅਸੀਂ ਕੇਜਰੀਵਾਲ ਨੂੰ ਜਾਂ ਭਗਵੰਤ ਮਾਨ ਨੂੰ ਪੁੱਛੀਏ ਵੀ ਇਹ ਸਾਡੇ ਨੌਜਵਾਨਾਂ ਦੀ ਰਖਵਾਲੀ ਕੌਣ ਕਰੇਗਾ, ਸਾਡੇ ਤੇ ਐਨਐਸਏ ਕਿਉਂ ਲਾਈ ਜਾ ਰਹੀ ਹੈਗੀ? ਕਿਸੇ ਤੇ ਕੋਈ ਇਹਨਾਂ 'ਚ ਜਾਨ ਨਹੀਂ ਹੈਗੀ। ਇਹ ਸਿਰਫ ਲਾਈਕ I told you ਕਿ ਹੈਗੇ ਨੇ ਉੱਥੇ ਗੁਲਾਮੀ ਕਰਨ ਵਾਸਤੇ ਰੱਖੇ ਹੋਏ ਉਹਨਾਂ ਨੇ। ਔਰ ਦੂਜਾ ਕਿ ਦਿੱਲੀ ਦੀ ਇਲੈਕਸ਼ਨ, ਮੈਂ ਦਿੱਲੀ ਦੇ ਵੋਟਰਸ ਨੂੰ ਵੀ ਅਪੀਲ ਕੀਤੀ ਇੱਕ ਦੋ ਵਾਰੀ ਕਿ ਤੁਸੀਂ ਉੱਥੇ ਕਹਿੰਦੇ 2100 ਰੁਪਈਆ ਦੇਵਾਂਗੇ ਔਰਤਾਂ ਨੂੰ, ਤੇ Punjab ਤਾਂ 1000 ਰੁਪਈਆ 3 ਸਾਲ ਹੋ ਗਏ ਦਿੱਤਾ ਨਹੀਂਗਾ, 3 ਸਾਲ। ਔਰ ਜੇ ਤੁਸੀਂ ਦੇਣੇ ਸੀਗੇ ਪੁਜਾਰੀਆਂ ਨੂੰ, ਗ੍ਰੰਥੀਆਂ ਨੂੰ, ਔਰਤਾਂ ਨੂੰ, ਇਹ ਤਾਂ ਉਹ ਪਾਰਟੀ ਕਹਿ ਸਕਦੀ ਆ ਜਿਹੜੀ ਸੱਤਾ 'ਚ ਨਹੀਂ ਕਦੀ ਰਹੀ। ਉਹ ਕਹੇ ਕਿ ਆਹ ਸਾਡਾ ਮੈਨੀਫੈਸਟੋ, ਅਸੀਂ ਆਹ ਕੰਮ ਕਰਾਂਗੇ। ਇਹ ਤਾਂ 10 ਸਾਲ ਸੱਤਾ 'ਚ ਰਹਿਣ ਤੋਂ ਬਾਅਦ ਜਦੋਂ ਇਲੈਕਸ਼ਨ ਕੋਡ ਲੱਗ ਰਿਹਾ ਵਾ, ਉਹ ਤੋਂ ਪਹਿਲਾਂ 10 ਦਿਨ ਅਨਾਉਂਸਮੈਂਟ ਕਰ ਰਹੇ ਨੇ। That means they are playing mischief. ਬੇਈਮਾਨ ਨੇ, ਝੂਠੇ ਨੇ ਔਰ ਝੂਠੇ ਵਾਅਦੇ ਕਰਦੇ ਨੇ। ਔਰ ਮੈਂ ਲਾਸਟਲੀ ਅਖੀਰਲੀ ਗੱਲ ਕਹਿਣ ਲੱਗਿਆ ਕਿ ਜਿਹੜਾ ਉਹ ਕੀ ਕਹਿੰਦੇ ਹੁੰਦੇ ਕਿ ਕੇਜਰੀਵਾਲ ਦੇ ਹਾਲ ਤੋਂ ਉਹ ਕਹਿੰਦੇ ਅਸਮਾਨ ਤੋਂ ਡਿੱਗਿਆ ਤੇ ਖਜੂਰ ਤੇ ਲਟਕਿਆ। ਜਿਹੜਾ ਬੰਦਾ ਕਹਿੰਦਾ ਸੀ हम तो व्यवस्था परिवर्तन करेंगे, हम तो एक ऐसी राजनीति का मॉडल पेश करेंगे देश में जो देख करके लोग हैरान हो जाएंगे। ਤੇ ਮਾਡਲ ਕਿਹੜਾ? ਕਹਿੰਦੇ ਸੀ ਲੋਕਪਾਲ ਲਿਆਵਾਂਗੇ ਅਸੀਂ, ਦਿੱਲੀ ਲੋਕਪਾਲ ਲਾਗੂ ਕੀਤਾ। ਸਵਰਾਜ ਦੀ ਨੀਤੀਆਂ ਲਾਗੂ ਕਰਾਂਗੇ, ਲੋਕਾਂ ਨੂੰ ਪੁੱਛ ਕੇ ਕੰਮ ਕੀਤਾ। ਇੱਥੇ ਸਾਰੇ ਰਾਜ ਸਭਾ ਗੈਰ ਪੰਜਾਬੀ ਬਣਾਤੇ Punjab ਦੇ, ਕਿਸੇ ਨੂੰ ਪੁੱਛਿਆ? ਐਮਐਲਏ ਨੂੰ ਵੀ ਪੁੱਛਿਆ? ਤਾਂ ਹੀ ਉਹ ਇਹਨਾਂ ਨੂੰ ਕਹਿੰਦਾ ਬੰਦੂਆ ਮਜ਼ਦੂਰਾਂ ਤੋਂ ਬਟਨ ਦਬਾਉਂਦੇ ਨੇ ਸਿਰਫ ਕਿ ਆਹ ਬੰਦੇ ਅਸੀਂ ਕਰਤੇ, ਇਹਨਾਂ ਨੂੰ ਤੁਸੀਂ ਇਲੈਕਟ ਕਰਨਾ ਵਾ। ਸਾਰੀਆਂ ਆਪਣੇ ਪ੍ਰੋਮਿਸਸ ਤੋਂ ਮੁੱਕਰ ਕੇ ਹੁਣ ਗ੍ਰੰਥੀਆਂ ਤੇ ਪੁਜਾਰੀਆਂ ਤੇ ਡਿੱਗੇ ਨੇ। ਮਤਲਬ ਹੁਣ ਧਾਰਮਿਕ ਲੋਕਾਂ ਨੂੰ ਵੀ ਬਰਾਈਬ ਕਰ ਰਹੇ ਨੇ, ਉਹਨਾਂ ਨੂੰ ਉਹ ਰਿਸ਼ਵਤਖੋਰੀ ਨਾਲ ਖਰੀਦਣਾ ਚਾਹੁੰਦਾ ਕੇਜਰੀਵਾਲ, ਜਿਹੜਾ ਕਹਿੰਦਾ ਸੀ ਅਸੀਂ ਧਰਮ ਦੀ ਰਾਜਨੀਤੀ ਕਦੀ ਨਹੀਂ ਕਰਾਂਗੇ ਜ਼ਿੰਦਗੀ 'ਚ। ਤੇ 18,000 ਰੁਪਈਆ ਹੁਣ ਦੇ ਕੇ, ਪੈਸੇ ਦਾ ਲਾਲਚ ਦੇ ਕੇ ਤੇ ਪਾਠ ਕਰਵਾ ਰਹੇ ਨੇ, ਅਰਦਾਸਾਂ ਕਰਵਾ ਰਹੇ ਨੇ। What can I say? He has fallen from grace. I have never seen such a liar, a double faceted leader in India. ਬਹੁਤ ਹੋਰ ਹੋਣਗੇ ਜਿਨ੍ਹਾਂ ਨੇ ਕਮਜ਼ੋਰੀਆਂ, ਲੇਕਿਨ ਇਹਦੇ ਨਾਲ ਤਾਂ ਬੇਈਮਾਨ ਤੇ ਝੂਠਾ ਬੰਦਾ ਮੈਂ ਜ਼ਿੰਦਗੀ 'ਚ ਕਦੀ ਨਹੀਂ ਦੇਖਿਆ। ਔਰ ਮੈਂ ਇਹਨੂੰ ਪੁੱਛਣਾ ਚਾਹੁੰਦਾ ਕਿ ਚੱਲ ਜੇ ਹੁਣ ਤੂੰ ਦੇਣ ਤੇ ਆ ਹੀ ਗਿਆ ਹੈ ਤਾਂ ਘਟੀਆ ਗੱਲ ਹੈ, giving this sort of money to people ਜਿਹੜੇ ਰਿਲੀਜੀਅਸ ਸੇਵਾ ਕਰਦੇ ਨੇ, it's like bribing the gods also. ਤੇ ਜੇ ਤੂੰ ਆ ਹੀ ਗਿਆ ਤਾਂ ਫਿਰ ਇਹ ਵੀ ਕਲੈਰੀਫਾਈ ਕਰ ਕਿ ਦਿੱਲੀ ਵਿੱਚ ਜਿਹੜੇ ਮਸਜਿਦਾਂ ਨੇ, ਉਹਨਾਂ ਦੇ ਮੌਲਵੀਆਂ ਨੂੰ ਵੀ ਦੇਣਗੇ 18,000 ਰੁਪਇਆ ਕਿ ਇਕੱਲੇ ਪੁਜਾਰੀਆਂ ਤੇ ਗ੍ਰੰਥੀਆਂ ਨੂੰ? ਤੇ ਜਿਹੜੇ ਪਾਸਟਰਸ ਨੇ ਚਰਚਸ ਵਿੱਚ, ਕੀ ਉਹਨਾਂ ਨੂੰ ਵੀ 18,000 ਮਿਲੇਗਾ? ਤੇ ਜਿਹੜੇ ਸ਼ਡਿਊਲ ਕਾਸਟ ਧਰਮਸ਼ਾਲਾ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਨੂੰ ਵੀ ਤੁਸੀਂ ਕੁਝ ਦਿਓ ਕਿ ਨਹੀਂ ਦਿਓਗੇ? So it's a politics of deceit by Kejriwal, and ਮੈਨੂੰ ਲੱਗਦਾ ਵਾ ਕਿ ਇਸ ਵਾਰ he will be wiped out from Delhi. ਇਹ ਮੈਂ ਦਿੱਲੀ ਦੇ ਵੋਟਰਸ ਨੂੰ ਤਾਂਹੀਓ ਅਪੀਲ ਕਰਦਾ ਕਿ ਕੁਛ ਨਾ ਕਰਿਓ, ਇੱਕ ਇੱਕ ਫੋਨ ਆਪਣੇ Punjab ਦੇ ਰਿਸ਼ਤੇਦਾਰਾਂ ਤੇ ਦੋਸਤਾਂ ਨੂੰ ਕਰ ਲਓ, ਇੱਕ ਇੱਕ ਫੋਨ ਕਿ ਤੁਹਾਡੇ ਹਾਲਾਤ ਕੀ ਨੇ, ਲਾਅ ਐਂਡ ਆਰਡਰ ਕੀ ਹੈ, ਕਰਜ਼ਾ ਕਿੱਦਾਂ ਵਾ, ਸੜਕਾਂ ਕਿੱਦਾਂ ਵਾ, ਸਕੂਲ ਕਿੱਦਾਂ ਵਾ, ਹਸਪੀਟਲ ਕਿੱਦਾਂ ਵਾ, ਬਦਲਾਖੋਰੀ ਕਿੱਦਾਂ ਵਾ, ਮੀਡੀਆ ਦੀ ਆਜ਼ਾਦੀ ਕਿੱਦਾਂ, ਤੁਹਾਨੂੰ ਸਾਰੀ ਰਿਪੋਰਟ Punjab ਦੇ ਵਿੱਚੋਂ ਮਿਲ ਜਾਏਗੀ।
Khaira ਸਾਹਿਬ, Last ਸਵਾਲ, ਬੱਸ ਅੱਡਿਆਂ ਨੂੰ ਵੀ Punjab ਸਰਕਾਰ ਨੇ ਠੇਕੇ ਤੇ ਦੇਣ ਦੀ ਤਿਆਰੀ ਕਰ ਲਈ ਆ, ਤਾਂ ਤੁਹਾਨੂੰ ਨਹੀਂ ਲੱਗਦਾ ਕਿ ਇਸ ਜਿਹੜੀ ਬੱਸ ਮੁਫਤ ਸਫ਼ਰ ਦਿੱਤਾ ਗਿਆ ਬੀਬੀਆਂ ਲਈ Punjab 'ਚ, ਉਹ ਕਾਂਗਰਸ ਵੇਲੇ ਸ਼ੁਰੂਆਤ ਹੋਈ, ਉਸ ਸਕੀਮ ਨੇ ਇੱਥੋਂ ਤੱਕ ਨੌਬਤ ਲਿਆਂਦੀ ਹੈ?
Thank. ਦੇਖੋ, ਇਹ ਫ੍ਰੀਬੀਜ਼ ਦਾ ਇਸ਼ੂ ਡਿਬੇਟੇਬਲ ਇਸ਼ੂ ਆ ਸਾਰੇ ਦੇਸ਼ ਵਿੱਚ। ਬਹੁਤੇ ਲੋਕੀ ਹਲੇ ਵੀ ਫ੍ਰੀਬੀਜ਼ ਦੇ ਕੇ ਗਵਰਨਮੈਂਟਾਂ ਬਣਾ ਰਹੇ ਨੇ, ਲਾਡਲੀ ਬਹਿਨਾ, ਲਾਡਲੇ ਕਿਸਾਨ, ਲਾਡਲਾ ਫਲਾਨਾ। ਪਰਸਨਲੀ ਗਿਵ ਲੈਫਟ, ਅਗਰ ਤੁਸੀਂ ਮੇਰਾ ਓਪੀਨੀਅਨ ਪੁੱਛਦੇ, ਮੈਂ ਇਸ ਗੱਲ ਦੇ ਹੱਕ 'ਚ ਨਹੀਂ ਗਾ। ਸਿਰਫ social welfare schemes for old age people, for handicapped people, for people living below the economic criteria line, below line of poverty, they should be taken into consideration by the government. ਐ ਤਾਂ ਹੁਣ ਰੱਜੇ ਪੁੱਜਿਆਂ ਨੂੰ ਵੀ ਸਭ ਕੁਝ ਦਿੱਤਾ ਜਾ ਰਿਹਾ ਤੇ ਉੱਜੜਦੀ ਸਟੇਟ ਹੈ। ਜਸਟ Punjab ਦੀ ਤੁਸੀਂ ਇੱਕ ਉਦਾਹਰਣ ਲੈ ਲਓ ਕਿ ਅੱਜ Punjab ਦਾ ਬਿਜਲੀ ਬੋਰਡ ਦਾ ਇਕੱਲੇ ਦਾ ਜਿਹੜੀ ਮੁਫਤ ਬਿਜਲੀ ਜਾ ਰਹੀ ਹੈਗੀ ਹੈ, ਉਹਦਾ 25,000 ਕਰੋੜ ਰੁਪਏ ਦਾ ਸਬਸਿਡੀ ਦਾ ਬਿੱਲ ਆ। How can a state ਜਿਹਦਾ ਕੁੱਲ ਟੋਟਲ ਬਜਟ 1.5 ਲੱਖ ਕਰੋੜ ਆ, ਉਹ ਚੋਂ 25,000 ਇਕੱਲਾ ਬਿਜਲੀ ਦੀ ਸਬਸਿਡੀ ਨੂੰ ਜਾ ਰਿਹਾ, how can they ever survive? ਔਰ ਮੈਂ ਆਪਣੇ ਵੋਟਰਸ ਨੂੰ, ਲੋਕਾਂ ਨੂੰ ਕਹੂੰਗਾ, ਕੋਈ ਸਰਕਾਰ, ਕੋਈ ਭਗਵੰਤ ਮਾਨ, ਕੇਜਰੀਵਾਲ ਆਪਣੀ ਜੇਬ ਚੋਂ ਪੈਸਾ ਨਹੀਂ ਦਊਗਾ, ਇੱਥੋਂ ਕਿਸੇ ਨੇ ਨਹੀਂ ਦੇਣਾ। ਉਹ ਤੁਹਾਡੀਆਂ ਇੱਧਰਲੀ ਜੇਬ ਚੋਂ ਕੱਢ ਕੇ ਤੁਹਾਡੀ ਇੱਧਰਲੀ ਜੇਬ 'ਚ ਪਾ ਦਿੰਦੇ। ਉਹ ਕੀ ਕਹਿੰਦੇ ਹੁੰਦੇ ਕਿ ਖੱਬੇ ਹੱਥ ਤੁਹਾਡੇ ਤੋਂ ਟੈਕਸ ਲਿਆ ਤੇ ਸੱਜੇ ਪਾਸੇ ਦੇਤਾ। ਜਦੋਂ ਪੈਟਰੋਲ ਤੇ ਵੈਟ ਵੱਧ ਜਾਂਦਾ, ਤੁਹਾਡੀ ਜੇਬ ਚੋਂ ਪੈਸੇ ਨਿਕਲ ਜਾਂਦੇ ਨੇ। ਆਹ ਛੋਟੀਆਂ ਛੋਟੀਆਂ ਖਰੀਦਾਂ ਦੇ ਉੱਤੇ ਆਹ ਛੋਟੇ ਛੋਟੇ ਜਿਹੜੇ ਟੈਕਸ ਲਾਏ ਜਾਂਦੇ ਨੇ। ਇਸ ਕਰਕੇ ਬੱਸ ਅੱਡਿਆਂ ਦੇ ਦਾ ਨੂੰ ਠੇਕੇ ਤੇ ਦੇਣਾ, ਬੇਸਿਕਲੀ ਹੁਣ ਤਾਂ ਨੌਬਤ ਇਹ ਆਈ ਹੋਈ ਆ ਕਿ ਸਰਕਾਰ ਹੀ ਠੇਕੇ ਤੇ ਦੇਣ ਵਾਲੀ ਰਹਿ ਗਈ, ਬਾਕੀ ਸਭ ਕੁਝ ਜਿਹੜਾ ਉਹ ਠੇਕੇ ਤੇ ਦੇ ਦਿੱਤਾ ਜਾ ਚੁੱਕਾ। ਮੇਰੇ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ।